ਹੈਲੋ ਗਾਇਸ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੀ ਹਾਂ ਕਿ ਵਧੀਆ ਹੋਵੋਗੇ। ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚਨੇ ਦੀ ਦਾਲ, ਛੋਲਿਆਂ ਦੀ ਦਾਲ ਦੇ ਪਰੌਂਠੇ, ਜੋ ਕਿ ਬਹੁਤ ਹੀ ਸਵਾਦ ਬਣਦੇ ਆ। ਤੇ ਆਪਾਂ ਛੋਲਿਆਂ ਦੀ ਦਾਲ ਨੂੰ ਚੰਗੀ ਤਰ੍ਹਾਂ ਦੇਖ ਕੇ ਧੋ ਲਿਆ ਵਾ। ਹੁਣ ਆਪਾਂ ਇਹਨੂੰ ਇੱਕ ਕੁੱਕਰ ਦੇ ਵਿੱਚ ਪਾ ਕੇ ਤਿੰਨ ਸੀਟੀਆਂ ਲਵਾ ਲਵਾਂਗੇ ਤੇ ਤਿੰਨਾਂ ਸੀਟੀਆਂ ਨਾਲ ਹੀ ਇਹ ਦਾਲ ਬੋਇਲ ਹੋ ਜਾਊਗੀ। ਜਦੋਂ ਸੀਟੀ ਨਿਕਲ ਜਾਊਗੀ ਤੇ ਆਪਾਂ ਦਾਲ ਨੂੰ ਬਾਹਰ ਕੱਢ ਲਵਾਂਗੇ। ਤੇ ਦੇਖੋ ਗਾਇਸ, ਆਪਾਂ ਇਹਨਾਂ ਨੂੰ ਸੀਟੀਆਂ ਲਗਾਉਣ ਵਾਸਤੇ ਰੱਖਤਾ, ਤਿੰਨ ਸੀਟੀਆਂ ਆ ਗਈਆਂ। ਹੁਣ ਆਪਾਂ ਦਾਲ ਨੂੰ ਖੋਲ੍ਹ ਕੇ ਦੇਖਾਂਗੇ, ਕੁੱਕਰ ਠੰਡਾ ਹੋ ਗਿਆ ਤੇ ਦੇਖੋ ਗਾਇਸ, ਦਾਲ ਕਿੰਨੀ ਵਧੀਆ ਬੋਇਲ ਹੋ ਗਈ ਆ। ਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਆਪਾਂ ਇੱਕ ਕੱਪ ਹੀ ਪਾਣੀ ਪਾਇਆ, ਜ਼ਿਆਦਾ ਨਹੀਂ ਪਾਇਆ ਸੀ, ਤੇ ਥੋੜ੍ਹੇ ਪਾਣੀ ਨਾਲ ਠੀਕ ਰਹਿੰਦੀ ਹੈ। ਤੇ ਜਿਹੜਾ ਪਾਣੀ ਬਾਕੀ ਹੋਊਗਾ, ਡਰੇਨ ਕਰਕੇ ਇਹਦੇ ਵਿੱਚੋਂ ਕੱਢ ਕੇ ਇੱਧਰ ਆਪਾਂ ਲਸਣ, ਪਿਆਜ਼, ਅਦਰਕ, ਹਰੀਆਂ ਮਿਰਚਾਂ ਕਰੱਸ਼ ਕਰਕੇ ਤੇ ਪਿਆਜ਼ ਨੂੰ ਕੱਟ ਕੇ ਆਪਾਂ ਮਸਾਲਾ ਬਣਾ ਲਿਆ। ਇੱਧਰ ਆਪਣੀ ਦਾਲ ਆਪਾਂ ਪਾਣੀ ਚੋਂ ਕੱਢ ਲਈ ਆ ਬੋਇਲ ਹੋਈ। ਹੁਣ ਆਪਾਂ ਇਹ ਦਾਲ ਇਸ ਮਸਾਲੇ ਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਮੈਂ ਪਿਆਜ਼ ਤੇ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾਇਆ ਵਾ। ਤੇ ਦੇਖੋ, ਇਹ ਬਹੁਤ ਹੀ ਸਵਾਦ ਬਣਦੇ ਆ ਗਾਇਸ ਪਰੌਂਠੇ। ਤੇ ਹੁਣ ਆਪਾਂ ਇਹਨੂੰ ਦਾਲ ਨੂੰ ਇਹਦੇ ਨਾਲ ਮਿਕਸ ਕਰ ਲਵਾਂਗੇ ਤੇ ਇਹ ਆਪਣੇ ਪਰੌਂਠੇ ਬਣ ਕੇ ਹੋ ਜਾਣਗੇ ਰੈਡੀ। ਤੇ ਦੇਖੋ ਗਾਇਸ, ਹੁਣ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਪਾ ਦਾਂਗੇ। ਇਹਦੇ ਵਿੱਚ ਗਰਮ ਮਸਾਲਾ ਤੇ ਨਮਕ ਪਾਵਾਂਗੇ ਆਪਾਂ। ਹਰੀ ਮਿਰਚ ਪਹਿਲੇ ਪਾਤੀ ਸੀ, ਇਸ ਲਈ ਆਪਾਂ ਲਾਲ ਮਿਰਚ ਨਹੀਂ ਪਾਵਾਂਗੇ। ਤੇ ਇਹ ਪਰੌਂਠੇ ਬਹੁਤ ਹੀ ਸਵਾਦ ਬਣਦੇ ਆ। ਇਹਨੂੰ ਹੁਣ ਆਪਾਂ ਥੋੜ੍ਹੀ ਜਿਹੀ ਜਵੈਣ ਪਾ ਕੇ ਤੇ ਮਿਕਸ ਕਰ ਲਵਾਂਗੇ। ਜਵੈਣ ਨਾਲ ਵਾਈ ਵਗੈਰਾ ਨਹੀਂ ਹੁੰਦੀ, ਇਸ ਲਈ ਜਵੈਣ ਪਾ ਲਓ, ਜੇ ਨਹੀਂ ਖਾਂਦੇ ਤਾਂ ਸਕਿੱਪ ਵੀ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਸਾਰਿਆਂ ਮਸਾਲਿਆਂ ਨੂੰ ਦਾਲ ਦੇ ਨਾਲ ਮਿਕਸ ਕਰ ਲਵਾਂਗੇ। ਹੁਣ ਆਪਾਂ ਇੱਕ ਪੇੜਾ ਲੈ ਕੇ ਇਹਨੂੰ ਵੇਲ ਲਵਾਂਗੇ ਤੇ ਇਹਦੇ ਵਿੱਚ ਉਹ ਦਾਲ ਦੀ ਫਿਲਿੰਗ ਭਰ ਦੇਵਾਂਗੇ। ਇਹ ਪਰੌਂਠੇ ਬਹੁਤ ਹੀ ਸਵਾਦ ਬਣਦੇ ਆ, ਦਾਲ ਵਾਲੇ, ਆਲੂ ਵਾਲੇ ਪਰੌਂਠੇ ਸਾਰਿਆਂ ਨਾਲੋਂ ਜ਼ਿਆਦਾ ਇਹ ਸਵਾਦ ਬਣਦੇ। ਇੱਕ ਵਾਰੀ ਬਣਾ ਕੇ ਜ਼ਰੂਰ ਖਾ ਕੇ ਵੇਖਿਓ। ਹੁਣ ਆਪਾਂ ਇਹਨੂੰ ਇਹਦੇ ਵਿੱਚ ਭਰ ਕੇ ਇਹਨੂੰ ਆਪਾਂ ਵੇਲ ਲਿਆ ਵਾ ਪਰੌਂਠੇ ਨੂੰ। ਹੁਣ ਆਪਾਂ ਇਹਨੂੰ ਤਵੇ ਤੇ ਸੇਕ ਲਵਾਂਗੇ ਦੋਨੋਂ ਸਾਈਡ ਤੋਂ। ਤੇ ਦੇਖੋ ਗਾਇਸ, ਇਹ ਪਰੌਂਠਾ ਬਣ ਕੇ ਤਿਆਰ ਹੋ ਜਾਊਗਾ। ਇਹ ਬਹੁਤ ਹੀ ਸਵਾਦ ਪਰੌਂਠਾ ਬਣਦਾ ਵਾ, ਜ਼ਰੂਰ ਬਣਾ ਕੇ ਵੇਖਿਓ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤੇ ਨਾਲ ਨਾਲ ਮੇਰੀ ਵੀਡੀਓ ਨੂੰ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਇਦਾਂ ਹੀ ਆਪਾਂ ਸਾਰੇ ਪਰੌਂਠੇ ਬਣਾ ਲਾਂਗੇ। ਦੇਖੋ ਗਾਇਜ਼, ਆਪਣੇ ਸਾਰੇ ਪਰੌਂਠੇ ਆਪਾਂ ਇਦਾਂ ਹੀ ਫਿਲ ਕਰ ਕਰਕੇ ਬਣਾ ਲਾਂਗੇ। ਇੱਧਰ ਹੁਣ ਆਪਣਾ ਪਰੌਂਠਾ ਬਣ ਕੇ ਹੋ ਗਿਆ ਤਿਆਰ, ਤੇ ਆਪਾਂ ਲਾ ਲਈਏ ਪਲੇਟ। ਆਜੋ ਜਿੰਨੇ ਜਿੰਨੇ ਖਾਣਾ ਵਾ। ਆਪਾਂ ਲੈ ਲਿਆ ਦਹੀਂ, ਨਾਲ ਲਈ ਲੱਸੀ ਤੇ ਨਾਲ ਲਿਆ ਆਪਾਂ ਮੱਖਣ। ਇਹ ਖਾਣ ਨਾਲ ਬਹੁਤ ਹੀ ਸਵਾਦ ਲੱਗਦਾ ਇਹਨਾਂ ਮੱਖਣ ਲੱਸੀ ਦੇ ਨਾਲ। ਤੇ ਆਪਾਂ ਖੂਬ ਸਾਰਾ ਮੱਖਣ ਉੱਤੇ ਪਾ ਕੇ ਖਾਵਾਂਗੇ ਹੁਣ। ਤੇ ਆਜੋ ਜਿੰਨੇ ਜਿੰਨੇ ਖਾਣੇ ਆ। ਇਹ ਬਹੁਤ ਹੀ ਸਵਾਦ ਫਿਲਿੰਗ ਵਾਲੇ ਪਰੌਂਠੇ ਬਣਦੇ ਆ। ਇਹਦੀ ਫਿਲਿੰਗ ਬਹੁਤ ਵਧੀਆ, ਵਿੱਚ ਆਪਾਂ ਦਾਲ ਵੀ ਭਰ ਭਰ ਕੇ ਪਾਉਂਦੇ ਆ ਕਿ ਥੋੜ੍ਹੀ ਨਹੀਂ ਪਾਈ। ਦੇਖੋ ਕਿੰਨੇ ਵਧੀਆ ਪਰੌਂਠੇ ਆਪਣੇ ਬਣ ਕੇ ਹੋ ਗਏ ਤਿਆਰ। ਤੁਸੀਂ ਵੀ ਬਣਾਓ ਤੇ ਖਾਓ ਤੇ ਆਪਣਾ ਫੀਡਬੈਕ ਮੈਨੂੰ ਜ਼ਰੂਰ ਦਿਓ ਕਿ ਤੁਹਾਡੇ ਕਿੱਦਾਂ ਦੇ ਬਣੇ। ਖਾਣ 'ਚ ਇਹ ਬਹੁਤ ਹੀ ਮਜ਼ੇਦਾਰ ਹੁੰਦੇ ਆ, ਬਣਾ ਕੇ ਜ਼ਰੂਰ ਖਾ ਕੇ ਟਰਾਈ ਕਰਕੇ ਦੇਖਿਓ। ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਧੰਨਵਾਦ ਗਾਇਜ਼ ਵੀਡੀਓ ਦੇਖਣ।